ਇਹ ਜੋ ਸੰਸਾਰ ਹੈ, ਇਹ ਕੋਈ ਟਿਕਵਾਂ ਰੂਪ ਨਹੀਂ। ਇਹ ਸਾਜਿਆ ਤੇ ਭਾਵੇਂ ਪ੍ਰਮਾਤਮਾ ਨੇ ਹੀ ਹੈ, ਪਰ ਇੱਥੇ ਕੋਈ ਟਿਕਦਾ ਨਹੀਂ, ਨਾ ਕੋਈ ਵਸਤੂ ਟਿਕਦੀ ਹੈ। ਸਾਰੀਆਂ ਵਸਤੂਆਂ, ਜੀਵ, ਮਨੁੱਖ, 84 ਲੱਖ ਜੂਨਾਂ ਸਾਰੇ ਆਉਂਦੇ ਤੇ ਜਾਂਦੇ ਹਨ। ਜੋ ਆਇਆ ਹੈ, ਉਸਨੇ ਜਾਣਾ ਵੀ ਹੈ। ਇਹਨਾਂ ਪਰਿਵਾਰਾਂ ਦੀਆਂ ਜ਼ਿੰਮੇਵਾਰੀਆਂ, ਲੋਭ ਵਿੱਚ ਫਸ ਕੇ ਜੀਵ ਦੀ ਸਾਰੀ ਉਮਰ ਨਿਕਲ ਜਾਂਦੀ ਹੈ ਦੁਨੀਆ ਦੇ ਵਿੱਚ, ਉਹ ਪਰਮਾਤਮਾ ਦਾ ਨਾਮ ਨਹੀਂ ਜਪ ਸਕਦਾ। ਸਤਿਗੁਰੂ ਮਹਾਰਾਜ ਜੀ ਨੇ ਉਸ ਵਕਤ ਆਪਣੇ ਮੁਖੀ ਸਿੱਖਾਂ ਵਿੱਚੋਂ ਭਾਈ ਬਿਧੀ ਚੰਦ ਜੀ ਨੂੰ ਆਪਣੇ ਕੋਲ ਬਣਾਉਣਾ ਕੀਤਾ ਹੈ।
ਬਾਤ ਵਿਰਾਗ ਸਮੇਤ ਜਰਾਏ।
ਸਤਿਗੁਰੂ ਮਹਾਰਾਜ ਜੀ ਨੇ ਵੈਰਾਗ ਦੇ ਵਿੱਚ ਆਣ ਕੇ ਭਾਈ ਬਿਧੀ ਚੰਦ ਜੀ ਨੂੰ ਇਸ ਤਰ੍ਹਾਂ ਬਚਨ ਕਹਿਣ ਲੱਗੇ ਹਨ।
ਦੇਖੋ ਜਗ ਸਨੇਹੋਂ ਕੀ ਚਾਲੀ।
ਸਤਿਗੁਰੂ ਮਹਾਰਾਜ ਆਖਦੇ, ਭਾਈ ਬਿਧੀ ਚੰਦ, ਵੇਖ ਇਸ ਜਗਤ ਦੀ ਚਾਲ ਕੀ ਹੈ। ਕਦੀ ਆਪਾਂ ਨੂੰ ਲੱਗਦਾ ਹੈ ਕਿ ਸਾਰਾ ਕੁਝ ਹਰਿਆ ਭਰਿਆ ਹੈ, ਬੜੇ ਦਰਖਤ, ਬੜਾ ਖੁਸ਼ੀਆਂ ਦਾ ਸਮਾਂ, ਉਹਨੂੰ ਵੀ ਹਰਿਆ ਹੋਣਾ ਆਖਦੇ ਹਨ। ਕਦੇ ਕਦੇ ਲੱਗਦਾ ਕਿ ਸਾਰਾ ਕੁਝ ਹਰਿਆ ਹਰਿਆ ਹੈ, ਕਿੰਨਾ ਸੋਹਣਾ ਲੱਗਦਾ ਮਨ ਨੂੰ, ਮਨ ਪ੍ਰਫੁੱਲਤ ਹੁੰਦਾ ਹੈ। ਕਦੇ ਕਦੇ ਲੱਗਦਾ ਕਿ ਸਾਰਾ ਕੁਝ ਸੁੱਕਾ ਪਿਆ ਹੈ ਸਦੀਆਂ ਦਾ, ਇਹ ਤੇ ਹਰਿਆਵਲ ਇਹਦੇ ਵਿੱਚ ਹੈ ਹੀ ਨਹੀਂ। ਜਦੋਂ ਬੰਦਾ ਦੁਖੀ ਹੋ ਜੇ, ਉਦਾਸੀ ਵਿੱਚ ਚਲਿਆ ਜਾਵੇ, ਜਦੋਂ ਪਰੇਸ਼ਾਨ ਹੋਵੇ, ਉਸ ਵਕਤ ਇਹ ਸੰਸਾਰ ਹੀ ਸਾਰਾ ਸੁੱਕਾ ਸੁੱਕਾ ਹੀ ਲੱਗਦਾ ਹੈ।
ਕਬਹੂੰ ਜਨਮ ਹੈ ਕਬਹੂੰ ਬਿਨਸਾਵੇ।
ਕਦੀ ਤੇ ਜਨਮ ਵੱਲ ਵੇਖ ਕੇ ਬੜਾ ਮਨੁੱਖ ਪ੍ਰਸੰਨ ਹੁੰਦਾ ਵੀ ਫਲਾਣੇ ਦੇ ਘਰ ਬੱਚੇ ਦਾ ਜਨਮ ਹੋਇਆ, ਕਿੰਨੇ ਮੰਗਤ ਜਨ ਆਉਂਦੇ ਨੇ, ਉਹ ਆਣ ਕਰਕੇ ਖੁਸ਼ੀ ਦੇ ਗੀਤ ਗਾਉਂਦੇ ਨੇ, ਹਾਸੇ ਠੱਠੇ ਮਖੌਲ ਹੁੰਦੇ, ਪਾਰਟੀਆਂ ਚੱਲਦੀਆਂ, ਸਾਰਾ ਕੁਝ ਹੁੰਦਾ, ਨਵੇਂ ਕੱਪੜੇ ਪਾਏ ਜਾਂਦੇ ਰੰਗ ਬਰੰਗੇ, ਰਿਸ਼ਤੇਦਾਰ ਆਉਂਦੇ, ਕਿਵੇਂ ਮੇਲ ਵੱਧਦੇ ਹਨ। ਆਖਦੇ ਕਬਹੂੰ ਜਨਮ, ਉਹ ਜਨਮ ਵਾਲੇ ਪਾਸੇ, ਕਬਹੂੰ ਬਿਨਸਾਵੇ। ਤੇ ਕਦੇ ਜਦੋਂ ਕੋਈ ਜੀਵ ਸੰਸਾਰ ਤੋਂ ਚਲਿਆ ਜਾਵੇ, ਆਂਢ ਗੁਆਂਢ ਕੋਈ ਉੱਚੀ ਆਵਾਜ਼ ਨਹੀਂ ਕੱਢਦਾ, ਸਾਰੇ ਰਿਸ਼ਤੇਦਾਰ ਸਾਕ ਸੰਬੰਧੀ, ਕੋਈ ਟੈਲੀਫੋਨ ਤੇ ਵੀ ਨਹੀਂ ਹੱਸਦਾ ਕਿ ਜੇ ਹੱਸ ਪਏ ਤੇ ਕਹਿਣ ਹੀ ਨਾ ਕਿ ਇਹਨਾਂ ਨੂੰ ਫਿਕਰ ਹੀ ਕੋਈ ਨਹੀਂ। ਸੋ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਮਝਾਉਂਦੇ ਨੇ ਕਿਵੇਂ ਦਾ ਪਰਮਾਤਮਾ ਦਾ ਇਹ ਸਾਰਾ ਰਚਿਆ ਪਸਾਰਾ ਹੈ। ਕਦੇ ਇਹਦੇ ਵਿੱਚ ਜਨਮ ਹੋ ਰਿਹਾ, ਕਦੇ ਇਹਦੇ ਵਿੱਚ ਮੌਤ ਹੋ ਜਾਂਦੀ ਹੈ।
ਕਬ ਮੇਲਾ ਕਬ ਬਿਰਹ ਦੁਹੇਲਾ।
ਕਦੇ ਵੇਖੋ ਮੇਲ ਮਿਲਾਪ ਹੋ ਜਾਂਦਾ, ਚਿਰਾਂ ਦੇ ਵਿਛੜੇ ਜਿਹੜੇ ਮਿਲ ਪੈਂਦੇ ਨੇ, ਇਹ ਵੀ ਆਪਾਂ ਵੇਖਿਆ, ਕੋਈ 20 ਸਾਲਾਂ ਬਾਅਦ ਮਿਲ ਪੈਂਦਾ, 25 30 ਸਾਲਾਂ ਬਾਅਦ ਮਿਲਦੇ ਵੀ ਵੇਖੇ ਨੇ। ਪਰ ਸਤਿਗੁਰੂ ਮਹਾਰਾਜ ਆਖਦੇ ਕਬਹੂੰ ਜਿਹੜਾ ਕਬ ਬਿਰਹ ਦੁਹੇਲਾ, ਤੇ ਕਦੇ ਕਦੇ ਇੱਥੇ ਵਿਛੋੜੇ ਵੀ ਪੈ ਜਾਂਦੇ ਨੇ ਭਾਈ, ਬੜੇ ਬੜੇ ਲੰਮੇ ਵਿਛੋੜੇ। ਰੱਬ ਨਾਲ ਵਿਛੋੜਾ ਤੇ ਹੈ ਹੀ ਹੈ, ਪਰਿਵਾਰ ਦੇ ਨਾਲ ਵੀ ਬੜੇ ਬੜੇ ਲੰਮੇ ਵਿਛੋੜੇ ਪੈ ਜਾਂਦੇ ਕਦੇ ਕਦੇ।
ਕਬ ਸੰਕਟ ਕਬ ਹੋਤ ਸੁਹੇਲਾਏ।
ਕਦੇ ਤੇ ਸੁਹੇਲਾ ਹੋ ਜਾਂਦਾ ਮਨੁੱਖ, ਸੁਖੀ ਹੋ ਜਾਂਦਾ, ਉਹ ਕਹਿੰਦਾ ਮੇਰੇ ਵਰਗਾ ਕੋਈ ਸੁਖੀ ਨਹੀਂ, ਮੈਂ ਬੜੇ ਆਨੰਦ ਵਿੱਚ ਰਹਿੰਦਾ। ਕਦੇ ਤੁਰਿਆਂ ਜਾਂਦਿਆਂ ਨੂੰ ਇਹੋ ਜਿਹਾ ਸੰਕਟ, ਕੋਈ ਟੈਲੀਫੋਨ ਹੀ ਆ ਜੇ ਤੇ ਧਰਤੀ ਵੇਹਲ ਨਹੀਂ ਦਿੰਦੀ ਮਨੁੱਖ ਨੂੰ, ਇਹ ਕਿ ਕੰਮ ਹੋ ਕਿਵੇਂ ਗਿਆ। ਸੋ ਕਦੇ ਕਦੇ ਵੱਡੇ ਵੱਡੇ ਸੰਕਟ ਆਣ ਕੇ ਪੈ ਜਾਂਦੇ ਮਨੁੱਖ ਨੂੰ।
ਸਦਾ ਪ੍ਰਣਾਮਿਵੰਤ ਜਗ ਅਹੇ।
ਸਤਿਗੁਰੂ ਮਹਾਰਾਜ ਆਖਦੇ, ਜੋ ਪਰਮਾਤਮਾ ਸਾਰਿਆਂ ਨੂੰ ਬਖਸ਼ਣ ਯੋਗ ਹੈ, ਉਹਦੇ ਸ਼ੁਕਰਗੁਜ਼ਾਰ ਹੀ ਰਹਿਣਾ ਚਾਹੀਦਾ, ਉਹਨੂੰ ਉਲਾਂਭਾ ਨਹੀਂ ਦੇਣਾ ਚਾਹੀਦਾ ਪਰਮਾਤਮਾ ਨੂੰ। ਕਦੇ ਕਦੇ ਜੀਵ ਹੈ ਸੌਖਾ ਹੀ ਉਲਾਂਭਾ ਪਰਮਾਤਮਾ ਨੂੰ ਦੇ ਦਿੰਦਾ ਕਿ ਸ਼ਾਇਦ ਉਹ ਛੋਟੀ ਜਿਹੀ ਸ਼ਕਤੀ ਹੈ, ਪਰ ਇਸ ਸੰਸਾਰ ਦੇ ਸੁੱਖ ਦੁੱਖ ਨੂੰ ਬਦਲਣ ਦੀ ਸਮਰੱਥਾ ਉਹ ਪਰਮਾਤਮਾ ਰੱਖਦਾ। ਜਿਵੇਂ ਭਗਤ ਤਰਲੋਚਨ ਜੀ ਨੂੰ ਘਰ ਵਾਲੀ ਨੇ ਆਖਿਆ ਤੇ ਆਪਾਂ ਦੁਖੀ ਰਹਿੰਦੇ ਰੋਜ਼, ਤੁਸੀਂ ਕੀ ਰੋਜ਼ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜੋ ਸਮੇਂ ਦਾ ਨਾਮ ਸੀ ਉਸ ਰੱਬ ਨੂੰ ਯਾਦ ਕਰਦੇ ਰਹਿੰਦੇ ਹੋ, ਰੱਬ ਨੂੰ ਯਾਦ ਕਰਨ ਦਾ ਫਾਇਦਾ ਕੀ ਹੈ? ਭਗਤ ਤਰਲੋਚਨ ਜੀ ਦੇ ਘਰ ਔਲਾਦ ਨਹੀਂ ਸੀ, ਉਹ ਕਹਿੰਦੀ ਨਾ ਆਪਣੇ ਘਰ ਔਲਾਦ, ਨਾ ਚੰਗਾ ਭਾਂਡਾ ਖਾਣ ਨੂੰ, ਨਾ ਚੰਗਾ ਘਰ, ਅਸੀਂ ਝੁੱਗੀ ਝੌਂਪੜੀ ਵਿੱਚ ਰਹਿੰਦੇ, ਉਹੀ ਮਿੱਟੀ ਦੇ ਰੋਜ਼ ਬਰਤਨ, ਉਹਨਾਂ ਵਿੱਚ ਨਾ ਅੰਨ ਕੋਈ ਜਮ੍ਹਾਂ ਆਪਣੇ ਕੋਲ, ਇੱਧਰੋਂ ਉੱਧਰੋਂ ਕਰਕੇ ਆਪਾਂ ਡੰਗ ਟਪਾਉਂਦੇ, ਤੇ ਤੁਸੀਂ ਰੋਜ਼ ਚੌਂਕੜਾ ਮਾਰ ਕੇ ਰੱਬ ਨੂੰ ਪਰਮਾਤਮਾ ਨੂੰ ਯਾਦ ਕਰਦੇ ਰਹਿੰਦੇ ਹੋ, ਫਾਇਦਾ ਕੀ ਹੈ? ਛੱਡੋ ਪਰਾਂ, ਇਸ ਕੰਮ 'ਚੋਂ ਆਪਾਂ ਕੀ ਲੈਣਾ ਹੈ। ਪਰ ਭਗਤ ਤਰਲੋਚਨ ਜੀ ਆਖਦੇ, ਦੋ ਕ੍ਰਿਤ ਸੋ ਕ੍ਰਿਤ ਥਾਰੋ ਕਰਮਰੀ। ਆਖਦੇ ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ। ਆਖਦੇ ਜਿਹੜਾ ਇਹ ਦੁੱਖ ਸੁੱਖ ਵਿੱਚ ਸਾਹਮਣੇ ਦੁੱਖ ਸੁੱਖ ਨੂੰ ਵੇਖ ਕੇ ਰੱਬ ਨੂੰ ਭੁੱਲ ਜਾਂਦਾ, ਉਹਨੂੰ ਤੇ ਗਵਾਰ ਕਹਿੰਦੇ ਨੇ, ਉਹਨੂੰ ਮੂਰਖ ਕਹਿੰਦੇ ਨੇ। ਤੇ ਉਹ ਕਹਿਣ ਲੱਗੀ ਵੀ ਆਹ ਦੁੱਖ ਸੁੱਖ ਕਿਉਂ ਆਉਂਦੇ ਨੇ ਸਾਡੇ ਤੇ? ਭਗਤ ਤਰਲੋਚਨ ਜੀ ਕਹਿੰਦੇ, ਦੋ ਕ੍ਰਿਤ ਸੋ ਕ੍ਰਿਤ ਥਾਰੋ ਕਰਮਰੀ। ਇਹ ਦੁੱਖ ਤੇ ਸੁੱਖ ਮੂਰਖ ਇਸਤਰੀ ਆਪਣੇ ਕਰਮਾਂ ਕਰਕੇ ਨੇ, ਰੱਬ ਕਰਕੇ ਥੋੜ੍ਹਾ ਹੈ। ਦੱਦਾ ਦੋਸ ਨਾ ਦਿਓ ਕਿਸੈ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਦੀ ਵੀ ਦੋਸ਼ ਨਹੀਂ ਦੇਣਾ ਚਾਹੀਦਾ। ਦੋਸ਼ ਸਾਡੇ ਕਰਮਾਂ ਦਾ, ਪਤਾ ਨਹੀਂ ਅਸੀਂ ਕਿਹੜੇ ਕਰਮ ਕੀਤੇ ਹੋਣੇ ਆ ਜਿਹੜਾ ਆ ਸਾਨੂੰ ਅਗਲੇ ਪਾਸੇ ਜਿਹੜਾ ਇੰਨਾ ਦੁੱਖ ਮਿਲ ਰਿਹਾ। ਕਿਸੇ ਨੇ ਚੰਗੇ ਕੀਤੇ ਉਹਨਾਂ ਨੂੰ ਸੁੱਖ ਮਿਲ ਰਿਹਾ। ਸੋ ਸਤਿਗੁਰੂ ਮਹਾਰਾਜ ਆਖਦੇ ਉਹਨੂੰ ਨਮਸਕਾਰ ਜੋ ਇਸ ਸੰਸਾਰ ਦੇ ਦੁੱਖ ਸੁੱਖ ਨੂੰ ਬਦਲਦਾ ਰਹਿੰਦਾ ਹੈ।
ਨਹੀਂ ਏਕ ਰਸ ਥਿਰਤਾ ਗਹੇ।
ਤੇ ਇੱਕ ਸਮੇਂ ਸੰਸਾਰ ਨਹੀਂ ਚੱਲਦਾ। ਜੇ ਕੋਈ ਵਿਦਵਾਨ ਵੀ ਕਵੇ ਬਹੁਤਾ ਪੜ੍ਹਿਆ ਲਿਖਿਆ ਕਿ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਸੁੱਖ ਹੈ ਉਹ ਸੁੱਖ ਤੇ ਟਿਕੇ ਰਹਿਣ, ਜਿਨ੍ਹਾਂ ਨੂੰ ਦੁੱਖ ਹੈ ਦੁੱਖ ਤੇ ਟਿਕੇ ਰਹਿਣ। ਜਿਹੜਾ ਨੰਗ ਹੈ ਉਹਦੇ ਲਾਗੇ ਪੈਸਾ ਆਵੇ ਹੀ ਨਾ, ਤੇ ਜਿਹੜਾ ਪੈਸੇ ਵਾਲਾ ਸ਼ਾਹੂਕਾਰ ਹੈ ਉਹ ਕਿਤੇ ਨੰਗ ਨਾ ਹੋ ਜਾਵੇ। ਪਾਤਸ਼ਾਹ ਕਹਿੰਦੇ ਰੀਤੇ ਭਰੇ ਭਰੇ ਸਕਨਾਵੇ ਇਹ ਤਾਂ ਕੋ ਵਿਵਹਾਰੇ।
ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ। ਉਹ ਖਾਲਿਆਂ ਨੂੰ ਖਾਲੀਆਂ ਨੂੰ ਭਰ ਦਿੰਦਾ ਹੈ ਤੇ ਭਰਿਆਂ ਨੂੰ ਖਾਲੀ ਕਰ ਦਿੰਦਾ ਹੈ। ਇਹ ਉਹਦਾ ਵਿਹਾਰ ਹੈ ਨਿੱਤ ਦਾ। ਇਸ ਕਰਕੇ ਉਹਦੇ ਭੈ ਵਿੱਚ ਰੋਜ਼ ਰਹਿਣਾ ਪੈਂਦਾ। ਸ਼ਾਹੂਕਾਰ ਭੈ ਵਿੱਚ ਰਵੇ ਕਿ ਕਿਤੇ ਮੈਂ ਖਾਲੀ ਨਾ ਹੋ ਜਾਵਾਂ, ਇਹ ਕੋਈ ਦੌਲਤ ਜਿਹੜੀ ਟਿਕਵੀਂ ਨਹੀਂ, ਤੇ ਜਿਹੜਾ ਖਾਲੀ ਹੈ ਉਹ ਇਸ ਕਰਕੇ ਵਾਹਿਗੁਰੂ ਵਾਹਿਗੁਰੂ ਕਰੇ ਕਿ ਮੈਂ ਉਹ ਭਰਿਆ ਜਾਵਾਂ, ਉਹ ਕਿਰਪਾ ਕਰ ਰਿਹਾ ਰੋਜ਼ ਰੋਜ਼। ਸੋ ਇੱਕ ਸਮ ਥਿਰਤਾ ਨਹੀਂ, ਕੋਈ ਟਿਕਵਾਂ ਕੰਮ ਨਹੀਂ ਸੰਸਾਰ ਦੇ ਵਿੱਚ।
ਮਿਲ ਭੇਟੀ ਹਰਖੇ ਨਹੀਂ ਗਿਆਨੀ।
ਸੋ ਆਖਦੇ ਜਿਹੜਾ ਗਿਆਨੀ ਗਿਆਨਵਾਨ ਹੈ, ਜੇ ਉਹਨੂੰ ਚਿਰਾਂ ਦਾ ਵਿਛੜਿਆ ਮਿਲ ਜਾਵੇ, ਮਾਇਆ ਮਿਲ ਜਾਵੇ, ਕੋਈ ਚਿਰਾਂ ਦੀ ਵਿਛੜੀ, ਕੋਈ ਹੱਥ ਵਿੱਚ ਮਾਇਆ ਹੈ ਨਹੀਂ ਸੀ, ਇੱਕਦਮ ਹੀ ਸਾਰਾ ਪਸਾਰਾ ਪਸਰ ਜਾਵੇ, ਇੱਕਦਮ ਹੀ ਵਸਤੂਆਂ, ਹੋਰ ਪਦਾਰਥ, ਜ਼ਮੀਨ ਜਾਇਦਾਦ ਮਿਲ ਜਾਵੇ, ਨਹੀਂ ਤਾਂ ਲਾਟਰੀ ਨਿਕਲ ਆਵੇ ਤੇ ਉਹ ਭੰਗੜੇ ਪਾਉਂਦੇ, ਬੜੀਆਂ ਖੁਸ਼ੀਆਂ ਮਨਾਉਂਦੇ ਆ। ਦੋਈ ਕੁ ਸਾਲੀਂ ਪੱਤਰਕਾਰ ਜਾਵੇ ਨਾ, ਕਹਿੰਦਾ ਤੁਹਾਡਾ ਤੇ 2 ਕਰੋੜ ਨਿਕਲਿਆ, ਉਹ ਕਹਿੰਦਾ ਰਿਸ਼ਤੇਦਾਰ ਹੀ ਲੈ ਲੂ ਗਏ, ਮੈਂ ਤੇ ਚਾਹ ਵੇਚਦਾ ਆ ਸੜਕ ਦੇ ਉੱਤੇ ਛੱਪਰੀ ਜਿਹੀ ਪਾ ਕੇ। ਸੋ ਕਹਿਣ ਤੋਂ ਭਾਵ ਜਿਹੜੇ ਗਿਆਨੀ ਗਿਆਨਵਾਨ ਮਨੁੱਖ ਨੇ, ਉਹ ਕੋਈ ਚੀਜ਼ ਵਸਤੂ ਖੁਸ਼ੀ ਮਿਲ ਜਾਵੇ ਤੇ ਬਹੁਤਾ ਖੁਸ਼ ਨਹੀਂ ਹੁੰਦੇ।
ਵਿਛਰੇ ਸ਼ੋਕ ਨਾ ਦੁਖ ਏਕੋ ਜਾਨੀ।
ਤੇ ਜੇ ਉਹਨਾਂ ਦੇ ਹੱਥ ਚੋਂ ਕੋਈ ਚੀਜ਼ ਵਸਤੂ ਚਲੀ ਜਾਵੇ ਤੇ ਬਹੁਤੇ ਦੁਖੀ ਨਹੀਂ ਹੁੰਦੇ। ਆ ਕਈ ਵਾਰੀ ਵੇਖੀਦਾ ਬੜੀ ਮਾਇਆ ਸੋਹਣੀ ਹੁੰਦੀ, ਬੜਾ ਸੋਹਣਾ ਰੋਟੀ ਪਾਣੀ ਚੱਲ ਰਿਹਾ ਹੈ, ਬੜਾ ਸੰਸਾਰ ਵਿੱਚ ਮਾਣ ਵੀ ਬੜਾ ਹੈ। ਕਹਿੰਦੇ ਸਾਰੇ ਪਰਿਵਾਰ ਨੇ ਵੀਜ਼ੇ ਲਾ ਲਏ ਕੈਨੇਡਾ ਦੇ, ਬਾਅਦ ਵਿੱਚ ਉਹ ਏਜੰਟ ਹੀ ਨਹੀਂ ਮਿਲਿਆ, ਉਹ ਇਕੱਠੇ ਹੀ ਪੈਸੇ ਜਮ੍ਹਾਂ ਕਰਾਤੇ ਇੱਕੇ ਵਾਰੀ, ਕਿਉਂਕਿ ਮਾਇਆ ਹੁੰਦੀ, ਏਜੰਟਾਂ ਨੂੰ ਪਤਾ ਹੁੰਦਾ ਇਹਨਾਂ ਕੋਲ ਹੈਗੇ ਨੇ, ਸਾਰੇ ਜਮ੍ਹਾਂ ਕਰਾਤੇ। ਤੇ ਕਹਿੰਦੇ ਹੁਣ ਤੇ 2-3 ਲੱਖ ਰੁਪਈਆ ਲੋਕਾਂ ਦਾ ਦੇਣਾ ਹੈ, ਬਾਕੀ ਕੋਲ ਵਾਲੇ ਵੀ ਸਾਰੇ ਚਲੇ ਗਏ। ਸੋ ਉਸ ਵਕਤ ਉਸ ਪਰਿਵਾਰ ਦੀ ਦਸ਼ਾ ਜਿਹੜੀ ਹੈ ਨਾ, ਉਹ ਪਾਗਲਾਂ ਵਾਲੀ ਹੋ ਜਾਂਦੀ ਕਿ ਸਾਡੇ ਕੋਲ ਰਿਹਾ ਹੀ ਕੁਛ ਨਹੀਂ। ਪਰ ਸਾਹਿਬ ਆਖਦੇ ਵਿਛਰੇ ਸ਼ੋਕ ਨਾ ਦੁੱਖ ਕੋ ਜਾਣੀ। ਜਿਹੜੇ ਗਿਆਨਵਾਨ ਮਨੁੱਖ ਜਾਣਕਾਰ ਨੇ, ਉਹਨਾਂ ਕੋਲ ਵਸਤੂ ਚਲੀ ਵੀ ਜਾਵੇ ਪਰ ਉਹ ਦੁਖੀ ਨਹੀਂ ਹੁੰਦੇ।
ਲਖੇ ਕੂੜ ਨਹੀਂ ਕਰੇ ਸਨੇਹਾਏ।
ਉਹ ਕੂੜ ਝੂਠ ਕਰਕੇ ਸੰਸਾਰ ਨੂੰ ਜਾਣਦੇ, ਇਹਦੇ ਨਾਲ ਬਹੁਤਾ ਸਨੇਹ ਜਿਹੜਾ ਪ੍ਰੇਮ ਪਾਉਂਦੇ ਨਹੀਂ।